ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਲਗਾਤਾਰ ਪਸ਼ੂ ਭਲਾਈ ਬੋਰਡ ਪੰਜਾਬ ਦੇ ਮੈਂਬਰ ਤੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਮੁਖਦੇਵ ਸਿੰਘ ਆਲੋਵਾਲ ਦੀ ਅਗਵਾਈ ਹੇਠ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਇਸੇ ਹੀ ਲੜੀ ਦੇ ਤਹਿਤ ਅੱਜ ਸ਼ਹਿਰ ਧਾਰੀਵਾਲ ਵਿਖੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਮੁਖਦੇਵ ਸਿੰਘ ਆਲੋਵਾਲ ਦੇ ਦਫ਼ਤਰ ਵਿਖੇ ਪਾਰਟੀ ਵਰਕਰਾਂ ਦੀ ਇੱਕ ਮੀਟਿੰਗ ਸੱਦੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਸਰਦਾਰ ਕਸ਼ਮੀਰ ਸਿੰਘ ਵਾਲਾ, ਜਨਰਲ ਸਕੱਤਰ ਕਿਸਾਨ wing Punjab, Ranjot Singh Bath, chairman market committee Kalanaur ਤੇ ਸੰਯੁਕਤ ਸਕੱਤਰ ਪੰਜਾਬ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਗੱਲਬਾਤ ਦੌਰਾਨ ਵੱਖ-ਵੱਖ ਆਗੂਆਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਗੁਰਦਾਸਪੁਰ ਸੀਟ ਦੇ ਵਿੱਚ ਵੱਡੇ ਫਰਕ ਦੇ ਨਾਲ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਤੇ ਮੁਖਦੇਵ ਆਲੋਵਾਲ ਨੇ ਆਏ ਹੋਏ ਸਾਥੀਆਂ ਦਾ ਧੰਨਵਾਦ ਵੀ ਕੀਤਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜੈ ਜਵਾਨ! ਇਨਕਲਾਬ ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਜੈ ਕਿਸਾਨ, ਜੈ ਜਵਾਨ!
ਜੈ ਕਿਸਾਨ, ਜੈ ਜਵਾਨ! ਭਾਰਤ ਮਾਤਾ ਕੀ ਜੈ! ਇਨਕਲਾਬ, ਇਨਕਲਾਬ
ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ
ਇਹ ਵੇਖੋ ਜੀ, ਮੁੱਖ ਮਕਸਦ ਜਿਹੜਾ ਆ, ਪਾਰਟੀ ਪੱਬਾਂ ਭਾਰ ਆ, ਜਿਹੜੀ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਆ, ਉਹਦੇ ਸਬੰਧ 'ਚ ਸਾਡੇ ਨਵ ਨਿਯੁਕਤ ਕਿਸਾਨ ਵਿੰਗ ਦੇ ਮੈਂਬਰ ਸਹਿਬਾਨ ਔਰ ਸੈਕਟਰੀ ਸਹਿਬਾਨ, ਸੰਯੁਕਤ ਸਕੱਤਰ ਸਾਹਿਬ ਔਰ ਨਵੇਂ ਅਹੁਦੇ, ਜਿਵੇਂ ਯੂਥ ਦੇ ਵਿੱਚ ਵੀ ਅਹੁਦੇ ਮਿਲੇ ਆ ਨੌਜਵਾਨਾਂ ਨੂੰ, ਔਰ ਮੇਰੇ ਵੀਰ ਐਸਸੀ ਸਮਾਜ ਚੋਂ ਵੀ ਅਹੁਦੇਦਾਰ ਬਣੇ ਆ, ਸਾਰਿਆਂ ਨੂੰ ਜਿਹੜਾ ਆ ਲਾਮਬੰਦ ਆਪਾਂ ਕਰ ਰਹੇ। ਮੇਰੇ ਵੀਰ ਗੁਰਨਾਮ ਸਿੰਘ ਜੀ ਵੀ ਮੇਰੇ ਕੋਲ ਬਟਾਲੇ ਹਲਕੇ ਤੋਂ ਕੋਆਰਡੀਨੇਟਰ ਨੇ, ਜਾਣੀ ਪ੍ਰਧਾਨ ਨੇ ਐਸਸੀ ਸਮਾਜ ਦੇ, ਪਹੁੰਚੇ ਆ, ਸਰਪੰਚ ਸਾਹਿਬ ਪਹੁੰਚੇ ਆ। ਇਹ ਸਾਰਿਆਂ ਨੂੰ ਅਸੀਂ ਲਾਮਬੰਦ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਆ ਜੀ। ਉਹ ਜੀ ਸਾਡਾ ਡੋਰ ਟੂ ਡੋਰ ਸਟਾਰਟ ਹੋ ਗਿਆ ਔਰ ਨੁੱਕੜ ਮੀਟਿੰਗਾਂ ਜਿਹੜੀਆਂ ਨੇ, ਹੁਣ ਤੱਕ ਆਪਾਂ ਮੈਂ ਤੇ ਵਾਲਾ ਸਾਹਿਬ, ਬਾਠ ਸਾਹਿਬ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਦੀਨਾਨਗਰ, ਬਟਾਲਾ, ਅਸੀਂ ਸਾਰਾ ਜਿਹੜਾ ਆ ਘਰ ਘਰ ਜਾ ਕੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਆ ਔਰ ਕੋਈ ਵੀ ਢਿੱਲ ਨਹੀਂ ਹੈਗੀ। ਲੋਕਾਂ ਤੱਕ ਜਿਹੜੀਆਂ ਸਾਡੀਆਂ ਗਰੰਟੀਆਂ ਸੀ, ਹੁਣ ਤੱਕ ਪੂਰੀ ਕਰ ਚੁੱਕੀ ਹੈ ਸਰਕਾਰ, ਉਹ ਘਰ ਘਰ ਪਹੁੰਚਾ ਰਹੇ ਆ, ਸੰਦੇਸ਼ ਦੇ ਰਹੇ ਆ ਮਾਨ ਸਾਹਿਬ ਦਾ। ਮੈਂ ਆਪਣੇ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਵੇਂ ਤੁਸੀਂ ਪਹਿਲਾਂ ਸਾਥ ਦਿੱਤਾ ਤਨੋਂ ਮਨੋਂ ਹੋ ਕੇ, ਐਨ ਇਹ ਵੀ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਪੂਰੇ ਪੰਜਾਬ ਚੋਂ, ਮੈਂ ਇਕੱਲੇ ਗੁਰਦਾਸਪੁਰ ਨਹੀਂ, ਪੂਰੇ ਪੰਜਾਬ ਵਾਸੀਆਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ, ਆਪਣੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ, ਆਪਣੇ ਹਮ ਉਮਰ ਵੀਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਇੱਕ ਵਾਰੀ ਹੱਲਾ ਮਾਰ ਕੇ ਪਾਰਲੀਮੈਂਟ 'ਚ ਵੀ ਆਪਣੇ ਮੈਂਬਰ ਬਿਠਾਈਏ ਤੇ ਆਪਣੇ ਪੰਜਾਬ ਨੂੰ ਫੇਰ ਖੁਸ਼ਹਾਲ ਸੂਬਾ ਬਣਾਈਏ ਜੀ।
ਮੇਰਾ ਨਾਂ ਸਰਦਾਰ ਰਣਜੀਤ ਸਿੰਘ ਬਾਠ ਆ ਜੀ। ਮੈਂ chairman market committee Kalanaur, joint secretary ਕਿਸਾਨ ਵਿੰਗ ਪੰਜਾਬ ਮੈਨੂੰ ਪਾਰਟੀ ਨੇ ਲਾਇਆ। ਅੱਜ ਦਾ ਮੁੱਖ ਮਕਸਦ ਜਿਹੜਾ ਸੀਗਾ, ਪਾਰਟੀ ਦੀ ਮੀਟਿੰਗ ਵਾਸਤੇ ਸਰਦਾਰ ਮੁਖਦੇਵ ਸਿੰਘ ਆਲੋਵਾਲ ਕਿਸਾਨ ਵਿੰਗ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਨੇ ਰੱਖੀ ਸੀ, ਜਿਹਦੇ ਵਿੱਚ ਸਾਡੇ ਕਸ਼ਮੀਰ ਸਿੰਘ ਵਾਲਾ ਸਾਹਿਬ ਵੀ ਸਪੈਸ਼ਲ ਤੌਰ ਤੇ ਪਹੁੰਚੇ ਨੇ। ਸਾਡਾ ਮੁੱਖ ਮਕਸਦ ਆ ਆਉਂਦੀ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਇਆਂ ਵਰਕ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਕਿ ਵੱਧ ਤੋਂ ਵੱਧ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਕਨਵਰਟ ਹੋਵੇ ਤੇ ਅਸੀਂ ਆਉਂਦਾ ਲੋਕ ਸਭਾ ਹਲਕਾ ਜਿਹੜਾ ਵਾ ਇੱਥੋਂ ਸੀਟ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣੀ ਆ। ਕਿਉਂਕਿ ਅਸੀਂ ਪਿਛਲੀ ਵਾਰ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸਵਾਲ ਇੱਕ ਸਾਡੇ ਵਾਲਾ ਸਾਹਿਬ ਨੂੰ ਕੀਤਾ ਕਿ ਅਸੀਂ ਪਿੱਛੇ ਰਹੇ ਹਾਂ ਥੋੜ੍ਹਾ ਜਿਹਾ, ਪਰ ਐਤਕਾਂ ਅਸੀਂ ਵੇਖ ਰਹੇ ਹਾਂ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹਤ ਆ ਤੇ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਟਿਕਟ ਜਿਹੜੀ ਆ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਪਾਉਣ ਜਾ ਰਹੇ ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਮਾਨ ਸਾਹਿਬ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ ਜਿਹੜੇ ਸਾਡੇ ਸੰਗਠਨ ਦੇ ਮਹਾਮੰਤਰੀ ਨੇ, ਪੰਜਾਬ ਦੀ ਸਮੁੱਚੀ ਲੀਡਰਸ਼ਿਪ ਤੇ ਗੁਰਦਾਸਪੁਰ ਦੀ ਸਾਰੇ ਹੀ ਜਿਹੜੇ ਸਾਥੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਦਾਸ ਨੂੰ ਜਿਹੜਾ ਵਾ ਉਹ ਇੱਕ ਅਹਿਮ ਜਿਹੜੀ ਹੈਗੀ ਸਾਡਾ ਕਿਸਾਨ ਵਿੰਗ ਪੰਜਾਬ ਦਾ, ਜਿਹਦੇ ਉੱਤੇ ਸਾਰਾ ਪੰਜਾਬ ਦਾਰੋਮਦਾਰ ਕਰਦਾ, ਉਹਦਾ ਮੈਨੂੰ ਜਿਹੜਾ ਉਹ ਸਕੱਤਰ ਪੰਜਾਬ ਲਾਇਆ। ਮੈਂ ਸਭ ਤੋਂ ਪਹਿਲਾਂ ਆਪਣੀ ਸਾਰੀ ਲੀਡਰਸ਼ਿਪ ਦਾ ਧੰਨਵਾਦੀ ਹਾਂ। ਦੂਸਰੀ ਜਿਹੜੀ ਤੁਸੀਂ ਗੱਲ ਕਰ ਰਹੇ ਕਿ ਬੜੇ ਲੰਮੇ ਸਮੇਂ ਬਾਅਦ ਦੁਬਾਰਾ ਫੇਰ ਆਪਾਂ ਜਿਹੜੀ ਉਹ ਪੁਰਾਣੀ ਜਿਹੜੀ ਲੀਹਾਂ 'ਤੇ ਤੋਰਨ ਦੀ ਗੱਲ ਕੀਤੀ ਤੁਸੀਂ, ਸਾਰੇ ਹੀ ਵਰਕਰ ਵੇਖੋ ਜੀ, ਅਸੀਂ ਭਾਵੇਂ ਗੱਲ ਅਹੁਦਿਆਂ ਦੀ ਨਹੀਂ ਹੁੰਦੀ, ਚਲੋ ਮੈਂ ਮੇਰੇ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਬਦਲੇ ਗਏ, ਦੋ ਤਿੰਨ ਵਾਰੀ ਆਏ, ਹੁਣ ਵੀ, ਕਿਉਂਕਿ ਪਾਰਟੀ ਜਿਹੜੀ ਆ ਉਹ ਸੁਪਰੀਮ ਹੁੰਦੀ ਆ, ਜੋ ਵੀ ਉਹਨੂੰ ਚੰਗਾ ਲੱਗਦਾ ਉਹ ਕਰਦੇ ਆ। ਐਜ ਏ ਵਰਕਰ ਅਸੀਂ ਭਾਵੇਂ ਲੰਮਾ ਸਮਾਂ ਅਸੀਂ ਕਿਸੇ ਅਹੁਦੇ 'ਤੇ, ਮੈਂ ਭਾਵੇਂ ਐਜ ਏ ਵਲੰਟੀਅਰ ਕੰਮ ਕੀਤਾ, ਬਲਾਕ ਪ੍ਰਭਾਰੀ ਰਹੇ ਹਾਂ। ਮੈਂ ਉਹਦੇ ਵਿੱਚ ਅਸੀਂ ਗੁਜਰਾਤ, ਮੱਧ ਪ੍ਰਦੇਸ਼, ਜਿੱਥੇ ਜਿੱਥੇ ਵੀ ਮੇਰੀ ਡਿਊਟੀ ਪਾਰਟੀ ਲਾਉਂਦੀ ਰਹੀ ਹੈ, ਚਾਹੇ ਉਹ ਜਲੰਧਰ ਜਿਮਨੀ ਚੋਣ ਸੀਗੀ, ਚਾਹੇ ਹੁਣ ਸਾਡੀ ਉਧਰ ਖੇਮ ਕਰਨ ਲੱਗੀ, ਹੁਣ ਵੀ ਅਸੀਂ ਜਿਹੜੀ ਆ ਡੋਰ ਟੂ ਡੋਰ ਸਾਰਿਆਂ ਸਾਥੀਆਂ ਨਾਲ ਰਲ ਕੇ ਕਰ ਰਹੇ ਹਾਂ। ਸਾਡੀ ਪਾਰਟੀ ਕਿਹੋ ਜਿਹੀ ਪਾਰਟੀ ਹੈ ਜਿਹਦੇ ਵਿੱਚ ਅਹੁਦਿਆਂ ਦੀ ਕੋਈ ਅਹਿਮੀਅਤ ਹੀ ਨਹੀਂ ਹੈਗੀ। ਐਜ ਏ ਵਰਕਰ ਅਸੀਂ ਸਾਰੇ, ਤੁਸੀਂ ਹੁਣ ਵੇਖਿਆ ਹੋਵੇਗਾ ਕਿ ਪਾਰਟੀ ਨੇ ਇੱਕ ਜਿਹੜੀ ਆ ਉਹ ਪ੍ਰਭਾਰੀ ਜਿਹੜੇ ਆ, ਚਾਹੇ ਉਹ ਹਲਕਾ ਇੰਚਾਰਜ ਹੋਵੇ, ਕੋਈ ਐਮ ਐਲ ਏ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਸਾਰਿਆਂ ਨੂੰ ਜਿਹੜਾ ਉਹਨਾਂ ਨੇ ਬਲਾਕ ਪ੍ਰਭਾਰੀ ਲਾਇਆ। ਸੋ ਉਹਦੇ ਵਿੱਚ ਮੈਨੂੰ ਵੀ ਬਲਾਕ ਪ੍ਰਭਾਰੀ ਲਾਇਆ ਗਿਆ ਸੀ। ਅਸੀਂ ਹੁਣ ਉਹ ਡੋਰ ਟੂ ਡੋਰ ਵੀ ਕਰ ਰਹੇ ਹਾਂ। ਔਰ ਮੈਂ ਇਹ ਚਾਹੁੰਦਾ ਵਾਂ ਕਿ ਸਾਥੀ ਸਾਡੇ, ਆਪਾਂ ਜਿੱਥੇ ਜਾ ਰਹੇ ਹਾਂ, ਜਿਵੇਂ ਮੁਖਦੇਵ ਸਿੰਘ ਨੇ ਦੱਸਿਆ ਕਿ ਅਸੀਂ ਮੀਟਿੰਗਾਂ ਕਰ ਰਹੇ ਹਾਂ, ਵਰਕਰਾਂ ਦੇ ਵਿੱਚ ਇੰਨੀ ਖੁਸ਼ੀ ਆ ਕਿ ਭਾਵੇਂ ਅਸੀਂ ਉਹਨਾਂ ਦੇ ਵਿੱਚ ਅੱਗੇ ਵੀ ਵਿਚਰਦੇ ਰਹੇ ਹਾਂ, ਪਰ ਜਦੋਂ ਕੋਈ ਅਹੁਦਾ ਮਿਲਦਾ ਕਿਸੇ ਨੂੰ ਪਾਰਟੀ ਤੇ, ਫਿਰ ਦੂਜਿਆਂ ਵਰਕਰਾਂ ਦੇ ਵਿੱਚ ਉਤਸ਼ਾਹ ਬਣਦਾ ਕਿ ਕਿ ਇੰਨਾ ਕੰਮ ਕਰਕੇ ਜੇ ਸਾਨੂੰ ਕੋਈ ਅਹੁਦਾ ਨਹੀਂ ਮਿਲਦਾ ਜਾਂ ਅਸੀਂ ਕੋਈ ਕੰਮ ਅੱਗੇ ਅਸੀਂ ਨਹੀਂ ਨਿਕਲਦੇ, ਤੇ ਵਰਕਰਾਂ 'ਚ ਜਿਹੜੀ ਆ ਉਹ ਡਿਮੋਰਲੇਸ਼ਨ ਆਉਂਦੀ ਆ। ਸੋ ਮੈਂ ਸਮਝਣਾ ਕਿ ਪਾਰਟੀ ਨੇ ਜਦੋਂ ਦਾ ਮੈਨੂੰ ਇਹ ਐਜ ਸਕੱਤਰ ਪੰਜਾਬ ਲਗਾਇਆ, ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਤੇ ਮੈਂ ਸਮਝਣਾ ਕਿ ਉਹ ਪੁਰਾਣੀਆਂ ਲੀਹਾਂ ਤੇ ਹੀ ਜਿਹੜੇ ਵਰਕਰ ਘਰਾਂ 'ਚ ਵੀ ਕਈ ਵਾਰੀ ਮਾਯੂਸ ਹੋ ਕੇ ਬੈਠੇ, ਸਾਨੂੰ ਸਾਰੇ ਹੀ ਮੀਟਿੰਗਾਂ ਦੇ ਵਿੱਚ ਵੇਖਣ ਨੂੰ ਮਿਲਦੇ ਆ ਔਰ ਸਾਰੇ ਹੀ ਸਾਨੂੰ ਇਹ ਵਿਸ਼ਵਾਸ ਦਿਵਾ ਰਹੇ ਨੇ ਮੀਟਿੰਗਾਂ ਦੇ ਵਿੱਚ ਕਿ ਆਉਣ ਵਾਲਾ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ, ਅਸੀਂ ਇਕਜੁੱਟ ਹੋ ਕੇ ਇੱਕ ਵਾਰੀ ਫੇਰ ਜਿਹੜੀ ਆ ਉਹ ਮਾਨ ਸਾਹਿਬ ਦੇ ਜਿਹੜੇ ਆ ਝੰਡੇ ਬੁਲੰਦ ਕਰਾਂਗੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਅਸੀਂ ਮਾਨ ਸਾਹਿਬ ਦੀ ਝੋਲੀ।